ਇਹ ਬਟਨ ਵਾਲਾ ਕੈਮਰਾ ਹੈ, ਸਭ ਤੋਂ ਹੈਵੀ ਕੁਆਲਿਟੀ 'ਚ। ਸ਼ਰਟ ਦੇ ਅੰਦਰੋਂ ਦੀ ਇੱਦਾਂ ਬਟਨ ਵਾਲੀ ਜਗ੍ਹਾ ਦੇ ਉੱਤੇ ਫਿੱਟ ਹੋ ਜਾਏਗਾ, ਵਿੱਚ ਲੈਂਸ ਲੱਗਿਆ ਹੋਇਆ ਹੈ। ਇਹਦਾ 980 ਪਿਕਸਲ ਵੀਡੀਓ ਕੁਆਲਿਟੀ ਹੈ ਜੀ ਇਹਦੀ।
ਓਕੇ ਵੀਰੇ।
ਇਹ ਵੀ ਸਭ ਤੋਂ ਹੈਵੀ ਕੁਆਲਿਟੀ 'ਚ ਸਾਨੂੰ ਹੀ ਦਵਾਂਗੇ। ਇੱਕ ਆਈਫੋਨ 15 ਪ੍ਰੋ ਮੈਕਸ ਦੀ ਕਾਪੀ ਲੈ ਕੇ ਆਏ ਆ ਜੀ। ਇਹ ਫੋਨ ਅਸੀਂ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ 1600 ਰੁਪਏ ਦਾ। ਬਹੁਤ ਵਧੀਆ। ਇਹ ਮੋਬਾਈਲ ਚਾਰਜਰ ਅਸੀਂ ਪਲੱਗ ਦੇ ਵਿੱਚ ਫਿੱਟ ਕਰ ਦੇਣਾ, ਲਾਈਟ ਚੱਲ ਪਏਗੀ। ਆਹ ਵਿੱਚ ਕੈਮਰਾ ਲੱਗਿਆ ਹੋਇਆ, ਕਿਸੇ ਨੂੰ ਵੀ ਨਜ਼ਰ ਨਹੀਂ ਆਣਾ ਜੀ। ਇੱਥੇ ਇਹਦਾ ਮੈਮਰੀ ਕਾਰਡ ਪਏਗਾ, 32 GB ਦਾ ਮੈਮਰੀ ਕਾਰਡ ਪਾ ਕੇ ਇਹਦਾ ਵੀ 70 ਤੋਂ 80 ਮਿੰਟ ਰਿਕਾਰਡਿੰਗ ਟਾਈਮ ਹੈ ਜੀ। ਹੋਰ ਵੀ ਕਈ ਚੀਜ਼ਾਂ ਸ਼ੂਟ ਕਰਨੀਆਂ ਹੁੰਦੀਆਂ ਨੇ। ਇੱਕ ਅਸੀਂ ਸਪਾਈ ਕੈਮਰੇ ਦੀ ਰੇਂਜ ਲੈ ਕੇ ਆਏ ਹਾਂ। ਇਹ ਪੈਨ ਵਾਲਾ ਕੈਮਰਾ ਹੈ ਜੀ ਆਪਣੇ ਕੋਲ, ਬਹੁਤ ਵਧੀਆ ਹੈਵੀ ਕੁਆਲਿਟੀ ਦੇ ਵਿੱਚ, 1080 ਪਿਕਸਲ ਇਹਦੀ ਵੀਡੀਓ ਕੁਆਲਿਟੀ ਹੋਏਗੀ। ਇਹਦੇ ਵਿੱਚ ਮੈਮਰੀ ਕਾਰਡ ਪਾਣਾ ਹੈ, 32 GB ਦਾ ਮੈਮਰੀ ਕਾਰਡ ਪਏਗਾ ਜੀ। ਆਹ ਦੇਖੋ, ਜ਼ੂਮ ਕਰਕੇ ਦਿਖਾਓ ਭਾਜੀ। 32 GB ਦਾ ਮੈਮਰੀ ਕਾਰਡ ਪਏਗਾ, V8 cable ਨਾਲ ਚਾਰਜਰ ਹੋਏਗਾ ਔਰ 70 ਤੋਂ 80 ਮਿੰਟ ਇਹਦਾ ਰਿਕਾਰਡਿੰਗ ਟਾਈਮ ਹੋਏਗਾ ਜੀ। ਕੈਮਰਾ ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ ਔਰ ਗਰੰਟੀ ਦੇ ਵਿੱਚ ਅਸੀਂ ਤੁਹਾਨੂੰ ਦਵਾਂਗੇ। ਇਹ ਵੀਡੀਓ ਗੇਮ ਅਸੀਂ ਨਵੀਂ ਲੈ ਕੇ ਆਏ ਹਾਂ ਜੀ, ਜਿਹੜੇ ਕਸਟਮਰ ਮੰਗਦੇ ਨੇ GTA, Vice City, God of War, ਇਹ ਜਿਹੜੀਆਂ ਗੇਮਾਂ ਖੇਡਣੀਆਂ, ਉਹ ਵਾਲਾ ਇਹ ਗੇਮ ਬਾਕਸ ਹੈ, 3200 ਰੁਪਏ ਦਾ ਮਿਲੇਗਾ। ਵਾਇਰਲੈਸ ਦੋ ਰਿਮੋਟ ਮਿਲਣਗੇ ਔਰ ਇਹਦਾ ਫਾਇਦਾ ਹੈ ਵੀ ਇਹ ਤੁਹਾਡੇ ਟੀਵੀ ਨੂੰ ਸਮਾਰਟ ਵੀ ਕਰ ਦੇਗਾ। ਅਗਰ ਤੁਸੀਂ ਇਹਦਾ ਮੈਮਰੀ ਕਾਰਡ ਕੱਢ ਦੋਗੇ, ਹਾਂਜੀ, Netflix, Prime Video, YouTube ਸਾਰਾ ਕੁਝ ਵਿਦਆਊਟ ਬ੍ਰੇਕ ਚੱਲੇਗਾ ਸਾਰਾ ਕੁਝ। ਅਗਰ ਮੈਮਰੀ ਕਾਰਡ ਪਾ ਦੋਗੇ ਤਾਂ ਸਾਰੀਆਂ ਗੇਮਾਂ GTA, Vice City, God of War, Tekken 6 ਤੱਕ ਇਹਦੇ ਵਿੱਚ ਗੇਮਾਂ ਅਵੇਲੇਬਲ ਨੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ field Ganj ਲੁਧਿਆਣੇ, ਗਲੀ ਨੰਬਰ 16, Baba Nanak Di Hatti ਤੇ। ਬਾਈ, ਜਿਵੇਂ ਪਹਿਲਾਂ ਵੀਡੀਓ ਪਾਉਂਦੇ ਹੁੰਦੇ ਆ, ਇਲੈਕਟ੍ਰੋਨਿਕ ਸਮਾਨ ਦਿਖਾਉਣਾ ਤੁਹਾਨੂੰ ਬਹੁਤ ਸਸਤੇ ਰੇਟਾਂ 'ਚ। ਵੀਡੀਓ ਨਾਲ ਬਣੇ ਰਹੋ, ਆਜੋ ਜੀ। ਹਾਂਜੀ ਵੀਰੇ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਤੇਜੀ ਭਾਜੀ, ਕੀ ਹਾਲ ਨੇ ਸਾਰੇ ਜੀ?
ਵਧੀਆ ਵੀਰੇ।
ਤੇਜੀ ਕੈਂਟ ਪੇਜ ਵਾਲਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਵੇਂ ਪਿੱਛੇ ਵੀਡੀਓ ਪਾਈ ਸੀਗੇ, ਸਾਨੂੰ ਜਿਵੇਂ ਕਸਟਮਰ ਡਿਮਾਂਡ ਕਰਦੇ ਸੀਗੇ ਨਵੇਂ ਨਵੇਂ ਕੈਮਰਿਆਂ ਬਾਰੇ, ਸਪਾਈ ਕੈਮਰਾ ਅਸੀਂ ਜਿਵੇਂ ਤੁਹਾਨੂੰ ਪਿੱਛੇ ਦਿਖਾਇਆ ਸੀ ਨਾ, ਸਾਡੇ ਕੋਲ ਇੱਕ 450 ਦੀ ਰੇਂਜ ਵਿੱਚ ਆਏ ਸੀਗੇ। ਹੁਣ ਕਸਟਮਰਾਂ ਦੀ ਡਿਮਾਂਡ ਤੇ ਅਸੀਂ ਲੈ ਕੇ ਆਏ ਹਾਂ, ਜਿਵੇਂ ਕੋਈ ਸੌ ਲੜਾਈ ਝਗੜਾ ਹੁੰਦਾ, ਕੋਈ ਹੋਰ ਵੀ ਕਈ ਚੀਜ਼ਾਂ ਸ਼ੂਟ ਕਰਨੀਆਂ ਹੁੰਦੀਆਂ ਨੇ। ਇੱਕ ਅਸੀਂ ਸਪਾਈ ਕੈਮਰੇ ਦੀ ਰੇਂਜ ਲੈ ਕੇ ਆਏ ਹਾਂ। ਇਹ ਪੈਨ ਵਾਲਾ ਕੈਮਰਾ ਹੈ ਜੀ ਆਪਣੇ ਕੋਲ, ਬਹੁਤ ਵਧੀਆ ਹੈਵੀ ਕੁਆਲਿਟੀ ਦੇ ਵਿੱਚ, 1080 ਪਿਕਸਲ ਇਹਦੀ ਵੀਡੀਓ ਕੁਆਲਿਟੀ ਹੋਏਗੀ। ਇਹਦੇ ਵਿੱਚ ਮੈਮਰੀ ਕਾਰਡ ਪਾਣਾ ਹੈ, 32 GB ਦਾ ਮੈਮਰੀ ਕਾਰਡ ਪਏਗਾ ਜੀ। ਆਹ ਦੇਖੋ, ਜ਼ੂਮ ਕਰਕੇ ਦਿਖਾਓ ਭਾਜੀ। 32 GB ਦਾ ਮੈਮਰੀ ਕਾਰਡ ਪਏਗਾ, V8 cable ਨਾਲ ਚਾਰਜਰ ਹੋਏਗਾ ਔਰ 70 ਤੋਂ 80 ਮਿੰਟ ਇਹਦਾ ਰਿਕਾਰਡਿੰਗ ਟਾਈਮ ਹੋਏਗਾ ਜੀ।
ਓਕੇ ਬਾਈ।
1080 ਪਿਕਸਲ ਦੀ ਕੁਆਲਿਟੀ ਹੋਏਗੀ। 1950 ਰੁਪਏ ਦਾ ਕੈਮਰਾ, ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ ਔਰ ਗਰੰਟੀ ਦੇ ਵਿੱਚ ਅਸੀਂ ਤੁਹਾਨੂੰ ਦਵਾਂਗੇ।
ਓਕੇ।
6 ਮੰਥ ਦੀ ਇਹਦੀ ਪੈਨ ਦੀ ਵਾਰੰਟੀ ਹੈ ਜੀ।
ਓਕੇ ਬਾਈ।
ਇੱਕ ਇਹ ਅਡਾਪਟਰ ਵਾਲਾ ਲੈ ਕੇ ਆਏ ਆ ਜੀ, ਮੋਬਾਈਲ ਚਾਰਜਰ ਵਾਲਾ, ਬਹੁਤ ਵਧੀਆ। ਇਹ ਮੋਬਾਈਲ ਚਾਰਜਰ ਅਸੀਂ ਪਲੱਗ ਦੇ ਵਿੱਚ ਫਿੱਟ ਕਰ ਦੇਣਾ, ਲਾਈਟ ਚੱਲ ਪਏਗੀ। ਆ ਵਿੱਚ ਕੈਮਰਾ ਲੱਗਿਆ ਹੋਇਆ, ਕਿਸੇ ਨੂੰ ਵੀ ਨਹੀਂ ਨਜ਼ਰ ਨਹੀਂ ਆਣਾ ਜੀ। ਇੱਥੇ ਇਹਦਾ ਮੈਮਰੀ ਕਾਰਡ ਪਏਗਾ, 32 GB ਦਾ ਮੈਮਰੀ ਕਾਰਡ ਪਾ ਕੇ ਇਹਦਾ ਵੀ 70 ਤੋਂ 80 ਮਿੰਟ ਰਿਕਾਰਡਿੰਗ ਟਾਈਮ ਹੈ ਜੀ। ਇੱਕ ਅਸੀਂ ਬਟਨ ਵਾਲਾ ਕੈਮਰਾ ਲੈ ਕੇ ਆਏ ਆ ਜੀ, ਸਿਰਫ ਔਰ ਸਿਰਫ 1050 ਰੁਪਏ ਦਾ।
ਓਕੇ ਵੀਰੇ।
ਇਹ ਬਟਨ ਵਾਲਾ ਕੈਮਰਾ ਸਭ ਤੋਂ ਹੈਵੀ ਕੁਆਲਿਟੀ 'ਚ, ਸ਼ਰਟ ਦੇ ਅੰਦਰੋਂ ਦੀ ਇੱਦਾਂ ਬਟਨ ਵਾਲੀ ਜਗ੍ਹਾ ਦੇ ਉੱਤੇ ਫਿੱਟ ਹੋ ਜਾਏਗਾ, ਵਿੱਚ ਲੈਂਸ ਲੱਗਿਆ ਹੋਇਆ। ਇਹਦਾ 980 ਪਿਕਸਲ ਵੀਡੀਓ ਕੁਆਲਿਟੀ ਹੈ ਜੀ ਇਹਦੀ।
ਓਕੇ ਵੀਰੇ। ਇਹ ਕਿੰਨੇ ਦਾ?
ਇਹ ਵੀ ਸਭ ਤੋਂ ਹੈਵੀ ਕੁਆਲਿਟੀ 'ਚ 950 ਰੁਪਏ ਦਾ, 950 ਰੁਪਏ ਦਾ ਅਸੀਂ ਦਵਾਂਗੇ ਜੀ ਇਹ ਵਾਲਾ।
ਓਕੇ ਵੀਰੇ।
ਇਹ ਵੀ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਏਗਾ, ਦੱਸੇਗਾ ਵੀ ਸਾਨੂੰ ਤੇਜੀ ਭਾਜੀ ਦੀ ਵੀਡੀਓ ਵੇਖ ਕੇ ਆਏ ਹਾਂ ਅਸੀਂ, ਉਹਨਾਂ ਨੂੰ ਹੀ ਦਵਾਂਗੇ। ਇੱਕ ਆਈਫੋਨ 15 ਪ੍ਰੋ ਮੈਕਸ ਦੀ ਕਾਪੀ ਲੈ ਕੇ ਆਏ ਆ ਜੀ। ਇਹ ਫੋਨ ਅਸੀਂ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ 1600 ਰੁਪਏ ਦਾ। ਪਰ ਇਹ ਫੋਨ ਜਿਹੜਾ ਹੈ ਜੀ ਡਬਲ ਸਿਮ ਵਾਲਾ ਹੈ, ਅੱਗੇ ਕੀਪੈਡ ਹੈ ਜੀ ਔਰ ਪਿੱਛੋਂ ਬੈਕ ਪੂਰੀ ਪ੍ਰੋਪਰ ਐਪਲ ਦੀ ਕਾਪੀ ਬਣੀ ਹੋਈ ਹੈ ਜੀ। ਸਿਰਫ 1600 ਰੁਪਏ ਦਾ ਗਰੰਟੀ ਦੇ ਵਿੱਚ ਫੋਨ ਹੈ ਜੀ, ਕੀਪੈਡ ਵਾਲਾ। ਔਰ ਇਹਦਾ 3 ਦਿਨ ਦਾ ਬੈਟਰੀ ਬੈਕਅਪ ਹੈ ਜੀ, 3 ਦਿਨ ਦਾ।
ਓਕੇ। ਓਕੇ ਵੀਰੇ।
ਫੇਰ ਆ ਬੱਚਿਆਂ ਵਾਸਤੇ ਵੀਡੀਓ ਗੇਮਾਂ ਸੀ ਜਿਹੜੀਆਂ ਪਿੱਛੇ ਪਾਈਆਂ ਸੀ ਨਾ, ਇਹ ਵੀਡੀਓ ਗੇਮ ਅਸੀਂ ਨਵੀਂ ਲੈ ਕੇ ਆਏ ਹਾਂ ਜੀ। ਜਿਹੜੇ ਕਸਟਮਰ ਮੰਗਦੇ ਨੇ GTA, Vice City, God of War, ਇਹ ਜਿਹੜੀਆਂ ਗੇਮਾਂ ਖੇਡਣੀਆਂ, ਉਹ ਵਾਲਾ ਇਹ ਗੇਮ ਬਾਕਸ ਹੈ, 3200 ਰੁਪਏ ਦਾ ਮਿਲੇਗਾ।
ਓਕੇ।
ਵਾਇਰਲੈਸ ਦੋ ਰਿਮੋਟ ਮਿਲਣਗੇ ਔਰ ਇਹਦਾ ਫਾਇਦਾ ਹੈ ਵੀ ਇਹ ਤੁਹਾਡੇ ਟੀਵੀ ਨੂੰ ਸਮਾਰਟ ਵੀ ਕਰ ਦੇਗਾ। ਅਗਰ ਤੁਸੀਂ ਇਹਦਾ ਮੈਮਰੀ ਕਾਰਡ ਕੱਢ ਦੋਗੇ, ਨੈਟਫਲਿਕਸ, ਪ੍ਰਾਈਮ ਵੀਡੀਓ, YouTube ਸਾਰਾ ਕੁਝ ਵਿਦਆਊਟ ਬ੍ਰੇਕ ਚੱਲੇਗਾ ਸਾਰਾ ਕੁਝ।
ਹਾਂਜੀ।
ਅਗਰ ਮੈਮਰੀ ਕਾਰਡ ਪਾ ਦੋਗੇ ਤਾਂ ਸਾਰੀਆਂ ਗੇਮਾਂ GTA, Vice City, God of War, Tekken 6 ਤੱਕ ਇਹਦੇ ਵਿੱਚ ਗੇਮਾਂ ਅਵੇਲੇਬਲ ਨੇ ਜੀ।
ਓਕੇ ਵੀਰੇ।
ਇੱਕ ਆ ਫੋਲਡਿੰਗ ਵਾਸਤੇ ਅਸੀਂ ਲੈ ਕੇ ਆਏ ਜੀ, ਬੜੀ ਵਧੀਆ ਚੀਜ਼ ਕੈਂਪਿੰਗ ਵਾਸਤੇ। ਆ ਸਟੀਲ ਦਾ ਗਲਾਸ ਲੈ ਕੇ ਆਏ ਆ। ਅੱਗੇ ਗਰਮੀਆਂ ਆ ਰਹੀਆਂ ਨੇ, ਕਿਤੇ ਵੀ ਸਾਨੂੰ ਪਿਆਸ, ਪਾਣੀ ਦੀ ਪਿਆਸ ਲੱਗਦੀ ਏ, ਕਿਸੇ ਚੀਜ਼ ਦੀ ਵੀ ਸਾਨੂੰ ਲੋੜ ਪੈਂਦੀ ਆ। ਦੇਖੋ ਬਹੁਤ ਵਧੀਆ ਆਹ ਗਲਾਸ ਤੁਹਾਡਾ ਬਣ ਗਿਆ ਜੀ, ਆਹ ਤੁਹਾਡੀ ਕੌਲੀ ਬਣ ਗਈ ਜੀ।
ਹਾਂਜੀ ਵੀਰੇ। ਓਕੇ ਵੀਰੇ।
ਫੋਲਡੇਬਲ ਚੀਜ਼ ਹੈ, ਬਹੁਤ ਵਧੀਆ, ਕੈਰੀ ਕਰਕੇ ਜਿੱਥੇ ਮਰਜ਼ੀ ਇਹਨੂੰ ਲੈ ਜਾਓ।
ਫੋਲਡ ਹੋ ਜਾਂਦਾ ਇਹ?
ਹਾਂਜੀ ਭਾਜੀ, ਇਹ ਫੋਲਡ ਹੋ ਜਾਂਦਾ ਜੀ।
ਇੱਦਾਂ? ਓਕੇ।
ਫੋਲਡ ਹੋ ਗਿਆ, ਉਸ ਤੋਂ ਬਾਅਦ ਫੇਰ ਇਹ ਬੰਦ ਹੋ ਜਾਏਗਾ ਜੀ।
ਚਾਹੇ ਜੇਬ 'ਚ ਪਾ ਲਓ।
ਹਾਂਜੀ, ਸਿਰਫ ਔਰ ਸਿਰਫ 220 ਰੁਪਏ ਦਾ।
ਓਕੇ ਵੀਰੇ।
ਸਟੀਲ ਦੇ ਵਿੱਚ ਲੈ ਕੇ ਆਏ ਆ, ਹੈਵੀ ਕੁਆਲਿਟੀ 'ਚ ਜੀ। ਆਹ ਬੱਚਿਆਂ ਦੀ ਸਕੂਲੀ ਬੋਟਲਸ ਲੈ ਕੇ ਆਏ ਆ।
ਓਕੇ ਜੀ।
ਜਿਨ੍ਹਾਂ ਨੇ ਵੀ ਆਰਡਰ ਕਰਨੀ ਹੈ, ਆਪਣਾ ਨੰਬਰ ਹੈਗਾ ਜੀ 9915411688, 8288987267। ਇਹ ਬੋਟਲ ਤੁਹਾਨੂੰ ਅਸੀਂ ਦਵਾਂਗੇ 300 ਰੁਪਏ ਦੀ, 10 ਘੰਟੇ ਪਾਣੀ ਇਹਦੇ 'ਚ ਠੰਡਾ ਰਹੇਗਾ ਜੀ।
ਓਕੇ ਵੀਰੇ।
ਡਬਲ ਪਾਰਟੀਸ਼ਨ ਵਾਲੀ ਆ। ਆਪਣੇ ਕੋਲ ਲੰਚ ਬਾਕਸ ਆ ਗਏ ਨੇ ਜੀ, ਸਭ ਤੋਂ ਹੈਵੀ ਕੁਆਲਿਟੀ ਦੇ ਵਿੱਚ। ਇਹਦੇ ਵਿੱਚ ਕੋਈ ਵੀ ਸਬਜ਼ੀ ਪਾਵਾਂਗੇ, ਸਬਜ਼ੀ ਇੱਧਰ ਦੀ ਉੱਧਰ ਨਹੀਂ ਹੋਏਗੀ। 3 ਪਾਰਟੀਸ਼ਨ ਰਹੇਗੀ, ਰੋਟੀ ਵੀ ਤੁਹਾਡੀ ਗਰਮ ਰਹੇਗੀ 6 ਤੋਂ 8 ਘੰਟੇ ਤੱਕ।
ਇਹ ਕਿੰਨੇ ਦਾ ਵਾ?
ਇਹ ਭਾਜੀ 850 ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈ, ਹੈਵੀ ਕੁਆਲਿਟੀ 'ਚ, ਗਰੰਟੀ ਵਾਲੇ ਨੇ, ਸਮੈਲ ਨਹੀਂ ਮਾਰੇਗੀ ਰੋਟੀ, ਸਬਜ਼ੀ ਨਹੀਂ ਸਮੈਲ ਮਾਰੇਗੀ। ਉੱਦਾਂ ਸਾਡੇ ਕੋਲ 550 ਰੁਪਏ ਤੋਂ ਟਿਫਨ ਸ਼ੁਰੂ ਹੋ ਜਾਂਦੇ ਆ, ਉਹਨਾਂ 'ਚੋਂ 3 ਤੋਂ 4 ਘੰਟੇ ਰੋਟੀ ਗਰਮ ਰਹੇਗੀ। ਇਹਨਾਂ ਵਿੱਚ ਤੁਹਾਡੀ 6 ਤੋਂ 8 ਘੰਟੇ ਰੋਟੀ ਗਰਮ ਰਹੇਗੀ।
ਓਕੇ ਵੀਰੇ।